ਰੰਗਲੇ। ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਕਰ ਲੈ, ਕਰ ਲੈ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਕਰ ਲੈ। ਕਾਬਲਾ ਹੈ ਕੌਣ ਚਿੱਤ ਮੇ ਵਿਚਾਰਦਾ, ਕੋਈ ਰੋਜ਼ ਮੇਲਾ ਝੂਠੇ ਸੰਸਾਰ ਦਾ। ਕਾਬਲਾ ਹੈ ਕੌਣ ਚਿੱਤ ਮੇ ਵਿਚਾਰਦਾ, ਕੋਈ ਰੋਜ਼ ਮੇਲਾ ਝੂਠੇ ਸੰਸਾਰ ਦਾ। ਬਾਗ ਜੋ ਲਗਾਉਣੇ, ਬਾਗ ਜੋ ਲਗਾਉਣੇ ਸਾਰੇ ਸੁੱਕ ਜਾਣਗੇ, ਬਾਗ ਜੋ ਲਗਾਉਣੇ ਸਾਰੇ ਸੁੱਕ ਜਾਣਗੇ। ਕਰ ਤੂੰ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ, ਛੱਡ ਜੇਗਾ। ਉੱਡ ਜੂਗਾ ਬੋਲ ਮਾਰ ਕੇ ਉਡਾਰੀ ਨੂੰ, ਛੱਡ ਜੂਗਾ ਖੇਈ ਖਰੀ ਤੇ ਤਿਆਰੀ ਨੂੰ। ਉੱਡ ਜੂਗਾ ਬੋਲ ਮਾਰ ਕੇ ਉਡਾਰੀ ਨੂੰ, ਛੱਡ ਜੂਗਾ ਤੇਰੀ ਖਰੀ ਤੇ ਤਿਆਰੀ ਨੂੰ। ਗਮ ਸੇਲਾ ਲੈ ਕੇ, ਗਮ ਸੇਲਾ, ਗਮ ਸੇਲਾ ਲੈ ਕੇ ਨੇੜੇ ਟੁੱਕ ਜਾਣਗੇ, ਗਮ ਸੇਲਾ ਲੈ ਕੇ ਨੇੜੇ ਟੁੱਕ ਜਾਣਗੇ। ਕਰ ਤੂੰ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ, ਛੱਡ ਜੇਗਾ। ਗਾਫਲਾ ਹੈ ਕਰ ਤੈਂ ਗੁਮਾਨ ਕਾਸ ਨੂੰ, ਸਕੇ ਵੀਰ ਫੂਕ ਆਉਣ ਤੇਰੀ ਲਾਸ਼ ਨੂੰ। ਗਾਫਲਾ ਹੈ ਕਰ ਤੈਂ ਗੁਮਾਨ ਕਾਸ ਨੂੰ, ਸਕੇ ਵੀਰ ਫੂਕ ਆਉਣ ਤੇਰੀ ਲਾਸ਼ ਨੂੰ। ਸੱਤ ਡੰਡੇ ਖੋਪੜੀ ਚ ਠੁੱਕ ਜਾਣਗੇ, ਸੱਤ ਡੰਡੇ, ਸੱਤ ਡੰਡੇ, ਸੱਤ ਡੰਡੇ ਖੋਪੜੀ ਚ ਠੁੱਕ ਜਾਣਗੇ। ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਕਰ ਤੂੰ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ, ਛੱਡ ਜੇਗਾ।
ਸਦਾ ਨਹੀਂ ਰਹਿਣੀ ਇਹ ਜਵਾਨੀ ਰੰਗਲੀ, ਜਮਦੂਤ ਖਿੱਚ ਲੈਣ ਪਾ ਕੇ ਸੰਗਲੀ। ਸਦਾ ਨਹੀਂ ਰਹਿਣੀ ਇਹ ਜਵਾਨੀ ਰੰਗਲੀ, ਜਮਦੂਤ ਖਿੱਚ ਲੈਣ ਪਾ ਕੇ ਸੰਗਲੀ। ਦੇਣਗੇ ਜਵਾਬ ਜਦੋਂ ਲੇਖਾ ਮੰਗ ਲੈ, ਦੇਣਗਾ, ਦੇਣਗੇ, ਦੇਣਗੇ ਜਵਾਬ ਜਦੋਂ ਲੇਖਾ ਮੰਗ ਲੈ, ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਕਰ ਲੈ। ਆਸਾ ਰਾਮਾ ਜਪਦਾ ਸਤਨਾਮ ਜੀ, ਜਿਹਨੇ ਸੁਧ ਕਰਨੇ ਸਰਬ ਕਾਮ ਜੀ। ਆਸਾ ਰਾਮਾ ਜਪਦਾ ਸਤਨਾਮ ਜੀ, ਜਿਹਨੇ ਸੁਧ ਕਰਨੇ ਸਰਬ ਕਾਮ ਜੀ। ਕਰ ਤੂੰ ਅਮਰ, ਕਰ ਤੂੰ ਅਮਰ ਸਿੰਘ ਸਤ ਸੰਗਲੇ, ਕਰ ਲੈ ਅਮਰ ਸਿੰਘ ਸਤ ਸੰਗਲੇ, ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਛੱਡ ਜਾਵੇਂ ਬੰਦਿਆ ਮਹਿਲ ਰੰਗਲੇ, ਤੂੰ ਛੱਡ ਜੇਗਾ ਬੰਦਿਆ ਮਹਿਲ ਰੰਗਲੇ। ਧੰਨ ਧੰਨ ਸਤਿਗੁਰੂ ਤੇਰੀ ਆਸਰਾ।
ਇੰਸਾਂ ਜੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਪਰਿਵਾਰ ਵੱਲੋਂ ਜੋ ਨਾਮ ਚਰਚਾ ਰਖਵਾਈ ਗਈ ਹੈ, ਸਾਰੀ ਸਾਧ ਸੰਗਤ ਤੇ ਸਾਡੀ ਆਈ ਹੋਈ ਟੀਮ ਰਲ ਕੇ ਆਪਾਂ ਸਾਰੇ ਉਹਨਾਂ ਦੀ ਆਤਮਾ ਵਾਸਤੇ ਇੱਕ ਨਾਅਰਾ ਲਾਈਏ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜਿਵੇਂ ਪਰਿਵਾਰ ਬਾਰੇ ਆਪਣੇ ਪ੍ਰੇਮੀ ਸੇਵਕ ਜੀ ਬਾਈ ਭਗੀਰਥ ਬਾਰੇ ਜਾਂ ਸਾਡੇ ਛੋਟੇ ਭਰਾ ਅੱਜ ਸੇਵਾ ਕਰ ਰਹੇ ਹੈ ਬਾਈ ਵਾਸਦੇਵ ਜੀ, ਇਹਨਾਂ ਬਾਰੇ ਬਹੁਤ ਕੁਝ ਬੋਲ ਗਏ, ਕਿਉਂਕਿ ਜੋ ਪਰਿਵਾਰ ਇਹ ਦੁਨੀਆਦਾਰੀ ਦੇ ਸਮਾਜ ਤੋਂ ਉੱਤੇ ਉੱਠ ਕੇ ਦੁਨੀਆਦਾਰੀ ਵਿੱਚ ਕੋਈ ਕਮਾਈ ਕਰਦਾ ਹੈ, ਉਹਦੇ ਵਾਸਤੇ ਬੋਲਣਾ ਵੀ ਚਾਹੀਦਾ ਹੈ, ਕਿਉਂਕਿ ਸਮਾਂ ਬੜਾ ਭਿਆਨਕ ਹੈ। ਇਸ ਸਮੇਂ ਦੀ ਦਲਦਲ ਵਿੱਚੋਂ ਨਿਕਲ ਕੇ ਸਾਡੇ ਛੋਟੇ ਭਰਾ ਬਾਸਦੇਵ ਜੀ ਨੇ ਜੋ ਮਾਤਾ ਜੀ ਦਾ ਸਰੀਰ ਦਾਨ ਦਾ ਉਪਰਾਲਾ ਕੀਤਾ ਸੀ, ਬਹੁਤ ਸ਼ਲਾਘਾਯੋਗ ਕਦਮ ਸੀ ਇਹਨਾਂ ਦਾ, ਕਿਉਂਕਿ ਇਹ ਸਮਾਜਿਕ ਲੋਕਾਂ ਤੋਂ, ਇਹਨਾਂ ਦੀ ਸੋਚ ਤੋਂ ਪਰੇ ਵਾਲੀ ਗੱਲ ਹੁੰਦੀ ਹੈ। ਬਾਈ ਜੀ, ਹੋਰ ਵੀ ਸਮਾਜਿਕ ਜਿਹੜੀਆਂ ਜਥੇਬੰਦੀਆਂ ਨੇ, ਸਮਾਜ ਸੇਵਾ ਕਰਦੀਆਂ ਨੇ, ਜਿਵੇਂ ਸਾਡੇ ਬਰੇਟੇ ਆਸਰਾ ਫਾਊਂਡੇਸ਼ਨ ਹੈ, ਉਹਨਾਂ ਨਾਲ ਵੀ ਇਹ ਜੁੜੇ ਆ। ਬਹੁਤ ਵਧੀਆ ਸੇਵਾ ਜੋ ਬਾਈ ਬਾਸਦੇਵ ਜੀ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੇ ਲੋਕਾਂ ਦੀ ਸੇਵਾ ਕਰ ਰਹੇ ਆ। ਉਹਨਾਂ ਵਿੱਚੋਂ ਜਿਵੇਂ ਵੀ ਆਏ ਆ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ। ਬਾਈ ਮਾਸਟਰ ਭੀਮ ਜੀ, ਹੋਰ ਇਹਨਾਂ ਦੇ ਜਿਹੜੇ ਯਾਰ ਦੋਸਤ ਹੈ, ਸਾਰਿਆਂ ਦੇ ਨਾਲ ਰਲ ਕੇ ਸਮਾਜ ਨੂੰ ਬਹੁਤ ਵਧੀਆ ਸੇਧ ਦੇ ਰਹੇ ਹੈ। ਅੱਜ ਦੇ ਸਮੇਂ ਵਿੱਚ ਇਹਨਾਂ ਰਾਹਾਂ ਤੇ ਤੁਰਨਾ ਹਰ ਇੱਕ ਬੰਦੇ ਦਾ ਵੱਸ ਦਾ ਰੋਗ ਨਹੀਂ, ਕਿਉਂਕਿ ਦੁਨੀਆਦਾਰੀ ਵਿੱਚ ਬੜੇ ਤਾਨੇ ਮਿਹਣੇ ਮਿਲਦੇ ਆ ਵੀ ਤੁਸੀਂ ਮਾਤਾ ਦਾ ਸੰਸਕਾਰ ਨਹੀਂ ਕੀਤਾ ਜਾਂ ਉਹ ਨਹੀਂ ਕੀਤਾ ਜਾਂ ਉਹ ਨਹੀਂ ਕੀਤਾ, ਬਹੁਤ ਕੁਝ ਸੁਣਨ ਨੂੰ ਮਿਲਦਾ ਹੈ। ਪਰ ਇਹ ਸੋਚ ਹੈ ਜਿਹੜੀ ਦੁਨੀਆਦਾਰੀ ਤੋਂ ਉੱਤੇ ਉੱਠ ਕੇ, ਇਹਨਾਂ ਨੂੰ ਇਹ ਬਲ ਮਿਲਿਆ ਕਿੱਥੋਂ, ਉਹ ਵੀ ਇੱਕ ਸੋਚਣ ਵਾਲੀ ਗੱਲ ਹੈ। ਸ਼ਹਿਨਸ਼ਾਹੀ ਦੇ ਲੜ ਲੱਗੇ, ਨਾਮ ਸਿਮਰਨ ਕੀਤਾ, ਸੇਵਾ ਵਾਸਤੇ ਵੱਧ ਤੋਂ ਵੱਧ ਸਮਾਂ ਕੱਢਿਆ, ਮਨ ਨੂੰ ਉੱਥੇ ਦਿਲਾਸਾ ਮਿਲਦਾ ਹੈ। ਸਤਿਗੁਰ ਦੇ ਬਚਨ ਸੁਣਦੇ ਆ, ਸਤਸੰਗਾਂ ਸੁਣਦੇ ਆ ਵੀ ਦੁਨੀਆਦਾਰੀ ਵਿੱਚ ਵੀ ਆਪਣਾ ਨਾਮ ਕਮਾਉਣਾ। ਜਾਂਦੇ ਜਾਂਦੇ ਵੀ ਮਾਤਾ ਨਛੱਤਰ ਕੌਰ ਜੀ ਦੁਨੀਆਦਾਰੀ ਵਿੱਚ ਕਿਹੋ ਜਿਹਾ ਕੰਮ ਕਰਕੇ ਗਏ, ਅੱਜ ਵੀ ਉਹਨਾਂ ਦੀ ਬੋਡੀ ਤੇ ਪਤਾ ਨਹੀਂ ਕਿੰਨੇ ਕੁ ਡਾਕਟਰ, ਕਿੰਨੇ ਕੁ ਖੋਜ ਕੀਤੀ ਹੋਊ, ਕਿੰਨੇ ਕੁ ਦੁਨੀਆ ਨੂੰ ਉਸ ਮਾਤਾ ਦੇ ਸਰੀਰ ਤੋਂ ਖੋਜ ਕਰਕੇ ਇਲਾਜ ਵਾਸਤੇ ਬਿਮਾਰੀਆਂ ਸੰਭਵ ਕਰਨਗੇ ਉਹ ਡਾਕਟਰ ਸਾਹਿਬ। ਬਹੁਤ ਵਧੀਆ ਉਪਰਾਲਾ ਹੈ। ਸਾਰੇ ਪਰਿਵਾਰ ਦੀ, ਜਿਹੜੇ ਇਹਨਾਂ ਦੇ ਘਰੋਂ ਭੈਣ ਹੈ ਬਾਈ ਬਾਸਦੇਵ ਜੀ ਦੇ, ਉਹਨਾਂ ਨੇ ਵੀ ਅਸੀਂ ਦੇਖਦੇ ਹਾਂ ਸੇਵਾ ਤੇ ਰੋਜ਼ ਹੀ ਆਉਂਦੇ ਹਾਂ ਪਰਿਵਾਰ 'ਚ, ਕਿਉਂਕਿ ਜੇ ਪਰਿਵਾਰ ਦੀ ਇੱਕ ਰਾਇ ਨਾ ਹੋਵੇ, ਫਿਰ ਵੀ ਇਹੋ ਜਿਹਾ ਕੰਮ ਨਹੀਂ ਹੁੰਦਾ। ਉਹ ਵੀ ਭੈਣ ਬਹੁਤ ਸੇਵਾ ਕਰਦੇ ਆ ਤੇ ਬਾਈ ਜੀ ਨਾਲ ਹਰ ਟਾਈਮ, ਹਰ ਸਮੇਂ, ਹਰ ਸੇਵਾ ਵਿੱਚ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰਦੇ ਆ। ਮੈਂ ਤਾਂ ਇੰਨਾ ਕੁਝ ਕਹਿੰਦਾ ਹੋਇਆ ਸ਼ਹਿਨਸ਼ਾਹ ਜੀ ਅੱਗੇ ਅਰਦਾਸ ਕਰੂੰਗਾ ਕਿ ਹੇ ਪਿਤਾ ਜੀ, ਇਹੋ ਜਿਹੇ ਪਰਿਵਾਰਾਂ ਨੂੰ ਦੁਨੀਆਦਾਰੀ ਵਿੱਚ ਵੀ ਤੇ ਰੂਹਾਨੀਅਤ ਵਿੱਚ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਕਿਉਂਕਿ ਅੱਗੇ ਵੀ ਸੇਵਾ ਦੀ ਬੜੀ ਲੋੜ ਹੈ। ਇਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ, ਸ਼ਹਿਨਸ਼ਾਹ ਦੇ ਬਚਨਾਂ ਤੇ ਚੱਲ ਕੇ ਹੋਰ ਵੀ ਜੋ ਸਮਾਜ ਦੀਆਂ ਕੁਰੀਤੀਆਂ, ਉਹਨਾਂ ਨਾਲ ਲੜਾਈਆਂ ਲੜਦੇ ਰਹਿਣ, ਕਿਉਂਕਿ ਸਮਾਂ ਬੜਾ ਹੋ ਗਿਆ। ਜੇ ਬੋਲਣਾ ਹੋਵੇ, ਇਹੋ ਜਿਹੇ ਪਰਿਵਾਰ ਜਿਹੜੇ ਸਾਰਾ ਦਿਨ ਬੋਲੀ ਜਾਈਏ ਤਾਂ ਵੀ ਸਮਾਂ ਬਹੁਤ ਘੱਟ ਜਾਂਦਾ ਹੈ। ਪਰ ਫਿਰ ਵੀ ਸ਼ਹਿਨਸ਼ਾਹ ਜੀ ਅੱਗੇ ਇਹੀ ਅਰਦਾਸ ਹੈ, ਹੇ ਪਿਤਾ ਜੀ, ਇਹਨਾਂ ਦੇ ਘਰ 'ਚ ਸੁੱਖ ਸ਼ਾਂਤੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਆਪਣਾ ਥਾਂ ਲੈਣਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।